ਜੀ।
ਸੋ ਸਟਰਕਚਰ ਬਹੁਤ ਸੋਹਣਾ, ਅੱਖ ਬਿੱਲੀ ਮਣਕੀ ਆ ਤੇ ਰੈੱਡ ਕੋਲੇ ਆ, ਠੀਕ ਆ।
ਹਾਂਜੀ।
ਤੇ ਵੀ ਜਿਹੜਾ ਬਿਲਕੁਲ ਮਾਈਨਰ ਦਾ, ਜਿਵੇਂ ਦੋ ਪਾਸੇ ਕਹ ਲਓ ਚਾਹੇ ਇੱਕ ਪਾਸੇ ਕਹ ਲਓ, ਮਾਈਨਰ ਜਿਹਾ, ਠੀਕ ਆ ਜੀ। ਇੱਥੇ ਵੀ ਨਿਸ਼ਾਨ।
ਹਾਂਜੀ।
ਸੋ ਇੱਕ ਹਫ਼ਤੇ ਤੱਕ ਇਹ ਭਰਾਵੋ ਜਿਹੜੀ ਆਈ ਖਲੋਤੀ ਹੈ।
ਹਾਂ ਬਸ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪ੍ਰਦੀਪ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਸੋ ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਵਪਾਰ ਦਾ ਵੀਰ ਹੋਣੀ ਕੰਮ ਕਰਦੇ ਆ। ਮਾਲ ਇਹਨਾਂ ਕੋਲੋਂ ਤਕਰੀਬਨ ਰੂਟੀਨ ਦੇ ਵਿੱਚ ਹੀ ਨਵੇਂ ਨਗ ਆਏ ਗਏ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਟੋਟਲ ਚਾਰ ਪਸ਼ੂ ਦਿਖਾਉਣੇ ਆ, ਤਿੰਨ ਵਹਿੜਾਂ ਦਿਖਾਵਾਂਗੇ, ਇੱਕ ਇਧਰ ਨੀਲੀ ਦੀ ਹੈ ਝੋਟੀ, ਇਹ ਮੱਝ ਦਿਖਾ ਦਿਆਂਗੇ, ਠੀਕ ਆ ਜੀ। ਸੋ ਪਸ਼ੂ ਵੈਸੇ ਸਾਰੇ ਗੱਭਣ ਆ, ਤਿਆਰੀ ਦੇ ਉੱਤੇ ਹੀ ਆ। ਬਾਕੀ ਜਿਵੇਂ ਜਿਵੇਂ ਡਿਟੇਲ ਆਪਾਂ ਨੂੰ ਮਿਲਦੀ ਜਾਊਗੀ ਉਵੇਂ ਉਵੇਂ ਆਪਾਂ ਬਿਲਕੁਲ ਲੈ ਕੇ ਡਿਟੇਲ ਤੁਹਾਡੇ ਸਾਹਮਣੇ ਪੇਸ਼ ਕਰ ਦਿਆਂਗੇ। ਸੋ ਤਰੀਕ ਅੱਜ ਤੁਸੀਂ ਨੋਟ ਕਰ ਲਓ ਚੌਦਾਂ ਸਤੰਬਰ ਤੇ ਸਮਾਂ ਕੋਈ ਸ਼ਾਮ ਦੇ ਛੇ ਕੁ ਵਜੇ ਦਾ। ਬਾਕੀ ਇਹ ਪਿੰਡ ਘੜਕਾ, ਠੀਕ ਆ ਜੀ, ਸਾਰੇ ਭਰਾਵਾਂ ਨੂੰ ਪਤਾ ਹੀ ਆ ਜਿਹੜੇ ਵੀਰ ਮਾਝੇ ਤੋਂ ਬਿਲੋਂਗ ਕਰਦੇ ਆ। ਕੋਈ ਵੀਰ ਮੇਰਾ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ, ਹਰੀਕੇ ਪੱਤਨ ਇੱਥੋਂ ਕੋਈ ਬਾਰਾਂ ਚੌਦਾਂ ਕਿਲੋਮੀਟਰ ਦੀ ਸਾਰੀ ਦੂਰੀ ਆ। ਤੇ ਹਰੀਕੇ ਤੋਂ ਤੁਸੀਂ ਚੋਹਲਾ ਸਾਹਿਬ ਵਿਜ਼ਿਟ ਕਰਦੇ ਹੋਗੇ, ਚੋਹਲਾ ਸਾਹਿਬ ਤੋਂ ਇੱਕ ਰਤੋਕੇ ਨੂੰ ਵੀ ਸੜਕ ਆਉਂਦੀ ਆ ਤੇ ਰਤੋਕੇ ਤੋਂ ਪਿੰਡ ਘੜਕੇ ਨੂੰ ਸੜਕ ਜਾਂਦੀ ਆ। ਇਸੇ ਸੜਕ ਦੇ ਉੱਪਰ ਘਰ ਹੈਗਾ, ਕਰਮੂ ਵਾਲਾ ਪਿੰਡ ਲਾਗੇ ਆ ਤੇ ਧੁੰਨ ਪਿੰਡ ਥੋੜੀ ਦੂਰੀ ਤੇ ਆ, ਠੀਕ ਆ ਜੀ। ਪੂਰੀ ਗੱਲਬਾਤ ਕਰਾਂਗੇ ਆਪਾਂ, ਚਾਰ ਨਗ ਨੇ। ਸਭ ਤੋਂ ਪਹਿਲਾਂ ਪ੍ਰਦੀਪ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੇ?
ਮਹਾਰਾਜ ਕਾਇਮ।
ਹਾਂ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਚਲੋ ਸ਼ੁਕਰ ਮਾਲਕ ਦਾ, ਵਧੀਆ।
ਲੇਟ ਹੋ ਜਾਂਦੇ ਜੇ ਆਈ ਵਾਰੀ ਹੈ।
ਲੇਟ ਚਲੋ ਟਾਈਮ ਮੈਨੂੰ ਲੱਗਦਾ ਵੀ ਜਿੰਨੀ ਕੋਈ ਜਗ੍ਹਾ ਨੇੜੇ ਉਨਾ ਹੀ ਵਕਫਾ ਪੈ ਜਾਂਦਾ।
ਹਾਂ, ਵਗਬਾ ਦੇ ਕੱਖ ਵੀ ਨਹੀਂ ਪੰਜ ਸੱਤ ਕਿਲੋਮੀਟਰ, ਪਰ ਕਰ ਲੇਟ ਦਿੰਦੇ ਜੀ ਫਿਰ ਵੀ।
ਹਾਂ, ਵੈਸੇ ਆਹ ਟਾਈਮ ਤਾਂ ਕਿਤੇ ਨਾ ਕਿਤੇ ਹੋਈਦਾ ਚੜਾ ਤੇ, ਫਿਰ ਉਤਰੀ ਤੇ ਉਤਰਦੇ ਫਿਰ ਨੇੜਾ, ਤੈਨੂੰ ਪਤਾ ਜਿਹੜਾ ਨੇੜੇ ਇੱਕ ਮੇਰਾ ਪਿੰਡ ਵੀ ਲਾਗੇ ਆ।
ਹਾਂ, ਚਲੋ ਮੈਂ ਵੀ ਜ਼ਿਆਦਾ ਜ਼ੋਰ ਨਹੀਂ, ਮੈਂ ਵੀ ਜ਼ਿਆਦਾ ਜ਼ੋਰ ਨਹੀਂ ਲਾਉਂਦਾ ਨਾ ਫਿਰ ਤਾਂਹੀਓ।
ਆ ਠੀਕ ਹੈ, ਨਹੀਂ ਪਹੁੰਚ ਜਾਈਦਾ ਕਿ।
ਹਾਂ,
ਤੇ ਅੱਜ ਪ੍ਰਦੀਪ ਨਗ ਆਪਣੇ ਕੋਲ ਚਾਰ ਆ, ਜਿਵੇਂ ਆਪਾਂ ਜ਼ਿਕਰ ਕਰ ਹੀ ਦਿੱਤਾ।
ਆ ਚਾਰ ਐਨੀਮਲ ਸੰਧੂ ਸਾਹਿਬ ਆਪਣੇ ਤੋਂ।
ਇੱਕ ਵਾਰੀ ਮੋਟੇ ਤੌਰ ਤੇ ਕੈਮਰਾ ਮਾਰ ਕੇ ਦਿਖਾ ਦਈਏ। ਇੱਧਰ ਇੱਕ ਬਲੈਕ ਰੰਗ ਦੇ ਵਿੱਚ ਕ੍ਰਾਸ ਅੰਗ ਦੇ ਵਿੱਚ ਵਹਿੜ ਆ, ਇੱਧਰ ਇੱਕ ਜਰਸੀ ਦਾ ਤੋਹਫਾ ਦਿਖਾ ਦਿਆਂਗੇ, ਇਹ ਵੀ ਗੱਬਣਾ। ਵੈਸੇ ਮਾਲ ਸਾਰਾ ਹੀ ਅੱਜ ਗੱਬਣ ਤੁਹਾਨੂੰ ਦਿਖਾਉਣਾ, ਠੀਕ ਆ। ਇੱਕ ਇੱਧਰ ਡੱਬੀ ਜਿਹੜੀ ਵਹਿੜ ਦਿਖਾ ਦਿਆਂਗੇ ਕ੍ਰਾਸ ਬਰੀਡ ਦੇ ਵਿੱਚ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ ਮੇਰਾ ਭਰਾ, ਠੀਕ ਆ ਜੀ। ਤੁਹਾਡਾ ਵੀ ਫਰਜ਼ ਬਣਦਾ, ਜਿਵੇਂ ਮਾਲ ਬਿਲਕੁਲ ਆਪਣਾ ਬਿਲਕੁਲ ਸਾਰਾ ਗੱਬਣ ਦਿਖਾਉਣਾ, ਟਿੱਪ ਕੇ ਚੌਂ ਥਾਂ ਦੀ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ। ਆਨਲਾਈਨ ਕੋਈ ਭਰਾ ਆਪਣਾ ਮੰਗਾ ਲੈਂਦਾ, ਕਿਉਂਕਿ ਕਈ ਭਰਾ ਜ਼ਿਆਦਾਤਰ ਆਨਲਾਈਨ ਸੌਦਾ ਕਰਦੇ ਆ। ਆਪਦੀ ਵੀਡੀਓ ਕਾਲ ਤੇ ਤਪਾ ਲਿਓ ਜੀ, ਠੀਕ ਆ ਜੀ। ਸੋ ਵੀਡੀਓ ਦੇ ਵਿੱਚ ਕੱਲੇ ਕੱਲੇ ਪਸ਼ੂ ਨੂੰ ਤਪਾਇਆ ਕਈ ਵਾਰ ਸਮਾਂ ਜ਼ਿਆਦਾ ਲੱਗ ਜਾਂਦਾ। ਸ਼ੁਰੂਆਤ ਪ੍ਰਦੀਪ ਇੱਥੋਂ ਹੀ ਕਰਦੇ ਆ,
ਇਹ ਤੋਂ ਹੀ ਕਰ ਲਈਏ ਸੰਧੂ ਸਾਹਿਬ ਵੈੜ ਤੋਂ।
ਠੀਕ ਆ। ਸੋ ਇੱਕ ਦੋਸਤੋ ਸਟਾਰਟਿੰਗ ਕਰਦੇ ਆ ਇਸ ਵੈੜ ਤੋਂ, ਪੂਰਾ ਵੇਰਵਾ ਇਹਦਾ ਕਰਦੇ ਸਾਂਝਾ ਵੀਰ।
ਤੇ ਸੰਧੂ ਸਾਹਿਬ ਪਹਿਲਾ ਸੂਆ ਵੱਛੀ ਸੂਣੀ ਆ।
ਪਹਿਲਾ ਸੂਆ, ਠੀਕ ਆ ਵੀਰੇ।
ਹਾਂਜੀ। ਤੇ ਅਜੇ ਕੰਨੀਆਂ ਬਰਾਬਰ ਕਰਨ ਦੀ ਕਰਮਾਂ ਲਈ।
ਸਿੱਗੀ ਆ, ਹੈਂ, ਠੀਕ ਆ ਜੀ।
ਹਾਂਜੀ।
ਸੋ ਕੰਨੀਆਂ ਬਰਾਬਰ ਕਰਦੀ ਪਈ ਆ ਤੇ ਹਾਈਟ ਮੀਡੀਅਮ ਦੇ ਵਿੱਚ ਆ।
ਤੇ ਹਾਂਜੀ
ਪਹਿਲਾ ਸੂਆ ਪਲੂਣ ਇਸ ਵੈੜ ਨੇ ਸੂਣਾ। ਬਾਕੀ ਵੀਰ ਪ੍ਰਦੀਪ ਗੱਬਣ ਵੈੜ ਆ, ਤਿੱਪਣ ਦੀ ਵੈਸੇ ਸਾਰੇ ਪਸ਼ੂਆਂ ਦੀ ਆਪਣੀ ਤਸੱਲੀ ਆ।
ਸੰਧੂ ਸਾਹਿਬ ਥਣਾਂ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਆ
ਕੋਈ ਭੈਣ ਭਰਾ ਇੰਜ ਹੀ ਮੰਗਾ ਲੇ ਆਪਣੇ ਤੋਂ, ਅਗਲੇ ਆਪਦੇ ਘਰੇ ਲਾ ਕੇ ਤਸੱਲੀ ਕਰਕੇ ਆਪਾਂ ਨੂੰ ਫਿਰ ਰੁਪਈਏ ਦੇਵੇ।
ਹਾਂ ਠੀਕ ਆ।
ਹਾਂਜੀ।
ਸੋ ਰੰਗ ਬਾਜ ਆ, ਬਾਕੀ ਹਾਈਟ ਮੀਡੀਅਮ ਦੇ ਵਿੱਚ ਆ, ਕ੍ਰਾਸ ਬਰੀਡ ਆ, ਥਣ ਚੰਗਾ ਨਖੇੜ, ਵੰਡ ਵਿਰਲ ਚੰਗੀ ਆ। ਸੋ ਸਾਰੇ ਮੇਰੇ ਭਰਾ ਇੱਕ ਵਾਰੀ ਚੰਗੀ ਤਸੱਲੀ ਨਾਲ ਨਿਗਾਹ ਮਾਰ ਲਿਆ ਜੇ। ਖੋਲ ਕੇ ਆਪਾਂ ਤਸੱਲੀ ਨਾਲ ਤੋੜ ਕੇ ਤੁਹਾਨੂੰ ਦਿਖਾ ਦਿੰਨੇ ਆ ਇਧਰਲੇ ਪਾਸਿਓਂ, ਠੀਕ ਆ ਜੀ। ਆ ਦੇਖੋ, ਲਓ ਵੀ ਠੀਕ ਆ ਜੀ। ਸੋ ਲਵੀ ਵੈੜ ਆ, ਬਾਕੀ ਮੇਰੇ ਭਰਾ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢ ਲੈਣਾ। ਹਾਈਟ ਮੀਡੀਅਮ ਆ, ਭਾਵੇਂ ਕੋਈ ਦਰਮਿਆਨੀ ਮੀਡੀਅਮ ਹਾਈਟ ਮੰਨ ਕੇ ਸੌਦਾ ਕਰ ਲੇ, ਜਿੱਦਾਂ ਕਿ ਆਪਾਂ ਨਾਰਮਲ ਇੱਕ ਜਰਸੀ ਵਹਿੜਾ ਵੇਖਦੇ ਆ। ਬਾਕੀ ਥੱਲਿਓਂ ਹਾਂ ਥੱਲਿਓਂ ਬਲੈਡਰ ਬੰਨੀ ਆਉਂਦੀ ਹੈ ਕਰਮਾਂ ਵਾਲੀ, ਜਿੰਨੀ ਨਿੱਕੀ ਓਨੀ ਤਿੱਖੀ।
ਸੰਧੂ ਸਾਹਿਬ ਜ਼ਿਆਦਾ ਨਹੀਂ ਪਤਾ ਮੈਨੂੰ, ਪਹਿਲੇ ਸੂਏ ਸੋਲਾਂ ਸਤਾਰਾਂ ਕਿਲੋ ਦੁੱਧ ਦੇ ਦੂ ਵੱਛੀ।
ਬਾਕੀ ਮੁੱਲ ਵੀ ਬਿਲਕੁਲ ਵਾਜਬ ਜਾਇਜ਼ ਹੀ ਹੁੰਦੇ, ਚਲੋ ਹਰੇਕ ਭਰਾ ਨੇ ਆਪੋ ਆਪਣੀ ਸਮਝ ਲਾਉਣੀ ਹੁੰਦੀ ਆ। ਲਓ ਜੀ ਕਰੋ ਚੈੱਕ, ਠੀਕ ਆ ਜੀ। ਸੋ ਬਾਕੀ ਭਾਂਡਾ ਭੁੰਡਾ ਬਿਲਕੁਲ ਸਾਫ਼ ਆ, ਠੀਕ ਆ ਜੀ। ਉਨੀ ਗਾਂ ਤੇ ਉਨੀ ਬਿਲਕੁਲ ਲੇਵੇ ਦੀ ਤੁਸੀਂ ਵੇਖੋਗੇ ਫਿਕਸਿੰਗ ਦੋ ਪੱਟਾਂ ਦੇ ਵਿਚਕਾਰ ਥਣ 'ਚ, ਠੀਕ ਆ। ਬਾਕੀ ਇਹ ਲੇਵੇ ਦੀ ਬਣਤਰ ਆ। ਲੈ ਜੂਗੀ ਪ੍ਰਦੀਪ ਕੋਈ ਦੋ ਚਾਰ ਦਿਨ ਕੱਢ ਜੇ ਤਾਂ।
ਲੈ ਜਾਊ ਸੰਧੂ ਸਾਹਿਬ, ਅਜੇ ਪੰਜ ਚਾਰ ਦਿਨ ਲੈ ਜਾਊਗੀ, ਬਾਂਦੀ ਬੂੰਦੀ ਬੜੀ ਜ਼ਿਆਦੀ ਬਣੂ ਵੱਛੀ।
ਠੀਕ ਆ, ਠੀਕ ਆ।
ਹਾਂ
ਤੇ ਮੁੱਲ ਡਿਮਾਂਡ ਕੀ ਰਹੂਗਾ ਇਹਦਾ?
ਡਿਮਾਂਡ ਸੰਧੂ ਸਾਹਿਬ ਇਹੋ ਜਿਹੀਆਂ ਦੇ ਬਾਹਰ ਵੇਖੀ ਦੀਆਂ ਲੋਕ ਬਾਹਰ ਬਾਹਰ ਵੀ ਕਰੀ ਜਾਂਦੇ, ਪੈਂਹਠ ਪੈਂਹਠ ਵੀ ਕਰੀ ਜਾਂਦੇ ਆ। ਸੱਠ ਹਜ਼ਾਰ ਦੀ ਦੇ ਦਈਏ ਲੈ ਜਾਈ।
ਠੀਕ ਆ, ਸੱਠ ਹਜ਼ਾਰ ਜਾਇਜ਼ ਗੱਲ ਕਰ ਦਈਏ।
ਹਾਂ ਅਠਵੰਜਾ ਹਜ਼ਾਰ ਦੀ ਦੇਣੀ ਸੰਧੂ ਸਾਹਿਬ, ਐਂਡ ਚ ਪਹੁੰਚ ਕਰਨੀ ਸੌ ਕਿਲੋਮੀਟਰ।
ਅਠਵੰਜਾ ਹਜ਼ਾਰ।
ਆਹ
ਲਓ ਵੀ ਅਠਵੰਜਾ ਹਜ਼ਾਰ ਦੇ ਵਿੱਚ ਪ੍ਰਦੀਪ ਦਾ ਪਹੁੰਚ ਕਰ ਦਿਆਂਗੇ।
ਹੋਰ ਕਰ ਦਾਂਗੇ ਮਾਣ ਤਾਨ ਵੀਰਾਂ ਭਰਾਵਾਂ ਦਾ, ਹੋਰ ਦੱਸੋ ਕੀ ਕਹਿੰਦੇ।
ਚਲੋ ਮੌਕੇ ਤੇ ਕੋਈ ਵੀ ਸੱਜਣ ਮੇਰਾ ਜਿਹੜਾ ਖਰੀਦਣ ਦਾ ਚਾਹਵਾਨ ਆ, ਤੁਸੀਂ ਬਿਲਕੁਲ ਆਪਦੀ ਛੋਟ ਛੜੱਪਾ ਕਰਾ ਸਕਦੇ ਜੇ, ਕਿਉਂਕਿ ਕਿਸੇ ਭਰਾ ਨੇ ਖਰੀਦਣੀ ਆ, ਕੋਈ ਦੋ ਚਾਰ ਪੰਜ ਸੌ ਦਾ, ਕੋਈ ਹਜ਼ਾਰ ਦਾ ਇੱਧਰ ਉੱਧਰ ਜਿਹੜਾ ਮੌਕੇ ਤੇ ਮਾਨਤਾਨ ਹੋ ਜਾਊਗਾ, ਪਹੁੰਚ ਹੋ ਜਾਊਗੀ ਅਠਵੰਜਾ ਹਜ਼ਾਰ ਦੇ ਵਿੱਚ।
ਆਹ
ਇੱਧਰ ਇੱਕ ਜਰਸੀ ਵਿਖਾ ਦਈਏ, ਵੈੜ ਵੀ ਚੰਗੀ, ਕਿੰਨਵਾਂ ਸੂਆ ਵੀਰ?
ਇਹ ਵੀ ਸੰਧੂ ਸਾਹਿਬ ਦੂਜਾ ਸੂਆ ਜੀ,
ਲਓ ਜੀ ਦੂਜੇ ਸੂਏ ਇਹ ਵੱਛੀ ਇੱਕ ਵਾਰੀ ਪੂਰੀ ਤਸੱਲੀ ਨਾਲ ਦਿਖਾ ਦਿਆ ਜੇ। ਝੋਲਾ ਝਾਲਾ ਬਹੁਤ ਜ਼ਿਆਦਾ ਸੋਹਣਾ, ਥੱਲੇ ਲੜਾ ਲੁੜਾ ਕਾਫੀ ਆ। ਬਾਕੀ ਆਹ ਦੇਖੋ, ਆਹ ਦੇਖੋ, ਠੀਕ ਆ।
ਠੰਡੀ ਧੀਰੀ ਬੜੀ।
ਸੋ ਦੂਜਾ ਸੂਆ ਵੱਛੀ ਸੂੰਦੀ ਆ, ਮੂੰਹੋਂ ਦੰਦੀ ਜਵਾਨ ਹੀ ਆ,
ਇਹ ਵੀ ਸੰਧੂ ਸਾਹਿਬ ਕੰਨੀਆਂ ਬਰਾਬਰ ਕਰਨ ਦੀ ਹੈ ਜੀ।
ਠੀਕ ਆ।
ਹਾਂਜੀ
ਕੰਨੀਆਂ ਬਰਾਬਰ ਕਰਦੀ ਆ ਵੀ ਜਵਾਨ ਹੀ ਹੁੰਦੀ ਪਈ ਆ, ਠੀਕ ਆ।
ਹਾਂਜੀ
ਬੋਦੀ ਵਾਲੀ ਵੱਛੀ ਆ, ਛੋਟਾ ਕੰਨ, ਬੂਥੀ ਬਲੈਕ, ਠੀਕ ਆ ਜੀ। ਜਿਵੇਂ ਆਪਾਂ ਗੱਲ ਕਰੀਏ ਰੈੱਡ ਕਲਰ ਦੇ ਵਿੱਚ ਆ, ਫੇਸ ਕੁਆਲਿਟੀ ਬਿਲਕੁਲ ਬਲੈਕ ਆ। ਲੱਤਾਂ ਦੇ ਉੱਪਰ, ਲੈਗ ਦੇ ਉੱਪਰ ਜਾਂ ਪਿਛਲੀਆਂ ਲੱਤਾਂ ਦੇ ਖੁਰਾਂ ਦੇ ਉੱਪਰ ਤੁਸੀਂ ਵੇਖੋਗੇ ਇੱਕ ਪਿਓਰਿਟੀ ਦੀ ਬਿਲਕੁਲ ਨੇੜੇ ਤੇੜੇ ਨਿਸ਼ਾਨੀ ਹੈ ਇਸ ਵੈੜਾਂ ਦੀ, ਠੀਕ ਆ। ਸੋ ਜਰਸੀ ਬਰੀਡ ਦੇ ਵਿੱਚ ਥਣ ਮੁੱਠੀ ਮੁੱਠੀ ਆ, ਜਿੱਡਾ ਬਿਲਕੁਲ ਜਰਸੀ ਨੂੰ ਪਾਸ ਆਉਂਦਾ, ਠੀਕ ਆ। ਅਗਲੇ ਪਿਛਲੇ ਥਣਾਂ ਦਾ ਸਾਈਜ਼ ਚੈੱਕ ਕਰ ਲਓ। ਦਿਨ ਪ੍ਰਦੀਪ ਕਿੰਨੇ ਕੁ ਲੈਂਦੀ ਆ ਸਹੀ?
ਇਹ ਲੈ ਜੂ ਹਫਤਾ ਸੰਧੂ ਸਾਹਿਬ, ਬਾਂਦੀ ਬੂੰਦੀ ਬੜੀ ਵੱਛੀ, ਪਹਿਲੇ ਸੂਏ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਵੱਛੀ ਨੇ।
ਠੀਕ ਆ, ਲਓ ਵੀ ਠੀਕ ਆ ਜੀ।
ਹਾਂਜੀ
ਹਫਤਾ ਖੰਡ ਆ ਜੇ ਦੋਸਤੋ ਸਮਾਂ ਲੈਂਦੀ ਆ। ਬੂਥੀ ਪਾਥੀ ਬਹੁਤ ਪਿਆਰੀ ਆ, ਛੋਟੀ ਫੇਸ ਕੁਆਲਿਟੀ ਆ, ਡੂੰਘ ਉਸੇ ਤਰ੍ਹਾਂ ਹੀ ਆ। ਬਾਕੀ ਟੋਆ ਵੇਖੋਗੇ ਦੋਵਾਂ ਅੱਖਾਂ ਦੇ ਵਿਚਕਾਰ, ਛੋਟਾ ਕੰਨ, ਉੱਤੋਂ ਬਿਲਕੁਲ ਪੱਧਰ।
ਬਾਕੀ ਪੰਜਾਬ ਵਾਲੀਆਂ ਚ ਆਉਂਦੀ ਇਹ ਕਿਹੜਾ ਹਿਮਾਚਲ ਵਾਲੀਆਂ ਇਹ ਕਰਮਾਂ ਵਾਲੀ।
ਹਾਂ ਨਹੀਂ ਚੰਗੀ ਵੱਛੀ ਆ।
ਹਾਂਜੀ
ਸੋ ਬਾਕੀ ਵਜਨ ਲੋਡ ਚੰਗਾ, ਠੀਕ ਆ। ਲੰਬਾਈ ਲੰਬੂਈ ਬੈਠ ਦੀ ਚੰਗੀ ਆ। ਤੋੜ ਕੇ ਤੁਹਾਨੂੰ ਤਸੱਲੀ ਨਾਲ ਆਪਾਂ ਚੈੱਕ ਕਰਾ ਦਿੰਦੇ ਆ।
ਗੋਲ ਮੋਲ ਬੜੀ, ਗੋਲ ਗੋਲ ਬੜੀ ਸੰਧੂ ਸਾਹਿਬ।
ਹਾਂ ਲਓ ਜੀ ਕਰੋ ਚੈੱਕ, ਠੀਕ ਆ ਜੀ। ਸੋ ਲੋਲੀ ਪੋਲੀ ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਵੀ ਝੋਲਾ ਝਾਲਾ ਬਹੁਤ ਸੋਹਣਾ ਥੱਲੇ। ਸੋ ਪੰਜਾਂ ਸੱਤਾਂ ਅੱਠਾਂ ਦਿਨਾਂ ਦੇ ਵਿੱਚ ਹੋਰ ਵੀ ਉਮੀਦ ਹੁੰਦੀ ਆ ਵੀ ਜੇਕਰ ਪਸ਼ੂ ਐਨੀਮਲ ਦਿਨ ਇਹਨੇ ਕੱਢਦਾ ਤਾਂ ਥੱਲਿਓਂ ਬਣ ਕੇ ਹੋਰ ਤਿਆਰ ਹੋ ਜਾਊਗੀ।
ਠੰਡੀ ਬੜੀ ਸੰਧੂ ਸਾਹਿਬ, ਬੜੀ ਠੰਡੀ ਕਰਮਾਂ ਵਾਲੀ।
ਤੇ ਬਾਕੀ ਕੁਆਲਿਟੀ ਬਹੁਤ ਵਧੀਆ, ਬੈਸਟ ਕੁਆਲਿਟੀ ਆ। ਜਿਹੜੇ ਮੇਰੇ ਵੀਰ ਚਲੋ ਅੱਗੇ ਜਰਸੀ ਦਾ ਸ਼ੌਂਕ ਰੱਖਦੇ ਆ, ਜਰਸੀ ਬਰੀਡ ਉਹਨਾਂ ਖਰੀਦਣੀ ਹੁੰਦੀ ਆ। ਵਹਿੜਾ ਆਪਾਂ ਭਾਵੇਂ ਲੱਖ ਵਿਖਾ ਲਈਏ, ਕਿ ਜਿਹੜੇ ਭਰਾ ਨੂੰ ਸ਼ੌਂਕ ਜਰਸੀ ਦਾ ਉਹਨੇ ਜਰਸੀ ਨੂੰ ਹੱਥ ਪਾਉਣਾ ਹੁੰਦਾ, ਠੀਕ ਆ ਜੀ। ਸੋ ਲੇਵੇ ਦੀ ਸਾਫ ਸੁਥਰੀ ਆ ਹੁਣ ਮੌਕੇ ਤੇ ਜਿੱਥੋਂ ਤੱਕ ਆਪਾਂ ਤੁਹਾਨੂੰ ਦਿਖਾ ਰਹੇ ਆ, ਪੱਧਰ ਇਕਸਾਰ। ਸੋ ਜਿਵੇਂ ਜਿਵੇਂ ਲੇਵਾ ਭਰਿਆ ਕਰਮ ਵਾਲੀ ਨੇ, ਠੀਕ ਆ ਜੀ। ਬਾਕੀ ਤੁਹਾਡੇ ਸਾਹਮਣੇ ਫਾੜੀ ਵਾਲਾ ਚੱਡਾ ਲੇਵਾ ਤਿਆਰ ਕਰੂਗੀ। ਸੋ ਅਗਲੇ ਪਿਛਲੇ ਥਣਾਂ ਦਾ ਆਹ ਸਾਈਜ਼, ਇਹ ਨਹੀਂ ਕਵੰਡ ਵਿਰਲਾ।
ਸੰਧੂ ਸਾਹਿਬ ਬਹੁਤ ਜ਼ਿਆਦੀ ਬਣੂਗੀ ਬੱਚੀ, ਅਜੇ ਤੇ ਬੜੀਆਂ ਢਿੱਲਾਂ ਢੁੱਲਾਂ ਵੇਖੋ।
ਹਾਂ
ਬਾਕੀ ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊ ਆਪਣੀ।
ਠੀਕ ਆ ਜੀ।
ਹਾਂਜੀ
ਲੈ ਵੀ ਪ੍ਰਦੀਪ ਮੁੱਲ ਦੱਸੀਏ ਕੀ ਕਰਾਂਗੇ ਡਿਮਾਂਡ ਦੀ?
ਸੰਧੂ ਸਾਹਿਬ, ਜਿੱਦਾਂ ਜਰਸੀ ਆ ਭਾਵੇਂ ਸੱਤਰ ਬਹੱਤਰ ਜੋ ਮਰਜ਼ੀ ਕਰੀਏ, ਪੈਂਹਠ ਹਜ਼ਾਰ ਦੀ ਦੇ ਦਈਏ ਜੈਸ ਨੂੰ।
ਹਾਂ ਪੈਂਹਠ ਹਜ਼ਾਰ ਦੀ ਕਰਕੇ ਮਾਨਤਾਨ ਦਈਏ ਕਿ ਪੈਂਹਠ ਹਜ਼ਾਰ ਕਿਤੇ ਬੜਾ ਹਜੇ ਦੂਰ ਥੋੜਾ ਜਿਹਾ, ਸੱਠੋਂ ਅੰਦਰ ਦੇ ਦਈਏ ਮਾਨਤਾਨ ਕਰਕੇ
ਹਾਂ ਤੁਸੀਂ ਕਰਾ ਲਓ ਆਪ ਹੀ ਜਿੰਨਾ ਕਰਾਉਣਾ। ਸੱਠ ਹਜ਼ਾਰ ਦੀ ਦੇ ਦਾਂਗੇ, ਪਹੁੰਚ ਕਰ ਦਾਂਗੇ ਸੌ ਕਿਲੋਮੀਟਰ।
ਸੌ ਕਿਲੋਮੀਟਰ ਤੱਕ।
ਹਾਂ
ਲਓ ਵੀ ਸੌ ਕਿਲੋਮੀਟਰ ਤੱਕ ਜਿਹੜੀ ਪਹੁੰਚ ਹੋ ਜੂਗੀ ਜੀ, ਠੀਕ ਹੈ, ਸੱਠ ਹਜ਼ਾਰ ਦੀ। ਬਾਕੀ ਵੱਛੀ ਕਿਸੇ ਪਾਸੇ ਨਹੀਂ ਖੁੰਝੇਗੀ, ਠੀਕ ਆ। ਬਾਕੀ ਲੈਣੇ ਦੇਣੇ ਅੱਗੇ ਦੋਸਤੋ ਮੁਕੱਦਰ ਹੁੰਦੇ ਆ।
ਜੇ ਕੋਈ ਸੰਧੂ ਸਾਹਿਬ ਜੋੜਾ ਹੀ ਪਾਊ ਨਾ, ਉਹ ਖੁੱਲੀਆਂ ਛੋਟਾਂ ਕਰ ਦੂੰ।
ਤੇ ਆਹ ਇਹ ਪਹਿਲੇ ਸੈਕਿੰਡ ਨੰਬਰ ਵਾਲੇ ਦੋਵੇਂ, ਠੀਕ ਆ।
ਹਾਂ
ਸੋ ਉਹ ਅਠਵੰਜਾ ਚ ਕੀਤੀ ਸੀ ਵੈਸੇ, ਇਹ ਸੱਠ ਚ ਆ, ਠੀਕ ਆ।
ਉਹ ਅਠਵੰਜਾ ਹੀ ਕੀਤੀ ਹੈ, ਸੱਠ ਹੀ ਕੀਤੀ ਹੈ। ਹਾਂਜੀ
ਚਲੋ ਜੋੜੀ ਕਿਸੇ ਭਰਾ ਨੇ ਪਾਉਣੀ ਹੁੰਦੀ ਆ, ਇਹ ਇੱਕ ਨਾਲ ਇੱਕ ਵੈਸੇ ਇੱਕ ਡਿਸਕਾਊਂਟ ਆਫਰ ਦੱਸ ਦਈਦਾ ਵੀ ਜੋੜੀ ਕਿਸੇ ਭਰਾ ਨੇ ਪਾਉਣੀ ਹੈ, ਦੂਰ ਨੇੜੇ ਦਾ ਹਰੇਕ ਨੂੰ ਹੁੰਦਾ ਵੀ ਦੋ ਵੜਾ ਪਾ ਲਈਏ ਜਾਂ ਸਿਆਲ ਦੇ ਵਿੱਚ ਦੁੱਧ ਬਣਿਆ ਰਵੇ, ਹਰੇਕ ਭਰਾ ਦਾ ਹੁੰਦਾ, ਠੀਕ ਆ ਜੀ, ਬਿਜ਼ਨਸ ਧੰਦਾ।
ਬਾਕੀ ਚੰਗੀਆਂ ਸੰਧੂ ਸਾਹਿਬ ਚਾਰ ਸੂਏ ਪੀਣ ਵਾਲੀਆਂ ਕਰਮਾਂ ਵਾਲੀਆਂ, ਜਵਾਨ ਵਹਿੜਾਂ ਅਜੇ ਤੇ।
ਤੇ ਹਾਂ ਹਾਂ ਚੰਗੀ ਬੈੜ ਆ, ਠੀਕ ਆ ਜੀ। ਸੋ ਸੱਠ ਹਜ਼ਾਰ ਦੇ ਵਿੱਚ ਪਹੁੰਚ ਹੋਊਗੀ। ਬਾਕੀ ਮੇਰਾ ਭਰਾ ਦੀ ਨਿਗਰਾਨੀ ਚ ਸਵਾ ਲਓਗੇ। ਜੇਰ ਜੂਰ ਦੀ ਕਈਆਂ ਥਾਵਾਂ ਤੇ ਮੁਸ਼ਕਲ ਹੁੰਦੀ, ਭਰਾ ਨੂੰ ਵੀ ਪਤਾ ਨਹੀਂ ਪਿੱਛੇ ਪਈ ਹੈ ਕਿ ਨਹੀਂ ਪਈ, ਆਪਦੀ ਨਿਗਰਾਨੀ 'ਚ ਸਾਰਾ ਤੁਹਾਡੇ ਕਾਰਜ ਹੋ ਜਾਊਗਾ, ਠੀਕ ਆ। ਇੱਧਰ ਇੱਕ ਵਹਿੜ ਤੁਹਾਨੂੰ ਦਿਖਾ ਦਿੰਦੇ ਆ, ਹਾਈਟ ਲੈਂਥ ਇਹਦੀ ਵੀ ਪੂਰੀ ਆ, ਬਲੈਕ ਰੰਗ। ਤੇ ਇਹ ਪ੍ਰਦੀਪ ਗੱਭਣ ਵਹਿੜ ਕਿੰਨਵਾਂ ਸੂਆ ਸੂਰੀ ਅੱਗੇ?
ਗੱਬਣ ਸੰਧੂ ਸਾਹਿਬ ਸੀਲੀਆਂ ਵੇਖੋ ਪਹਿਲਾਂ।
ਆਹ ਕਰੋ ਚੈੱਕ ਜੀ।
ਮੈਂ ਨਾ ਭਾਵੇਂ ਅੱਗਿਓਂ ਦੀ ਭਾਵੇਂ ਪਿੱਛੋਂ ਦੀ, ਜਿੱਥੋਂ ਦੀ ਮਰਜ਼ੀ ਇਹਦੇ ਲੰਘੀ ਜਾਓ।
ਹੂੰ ਬਸ ਆਹ ਉਹ ਲੇਵਾ ਬਹੁਤ ਸੋਹਣਾ ਗੋਲ ਲੇਵਾ, ਠੀਕ ਆ ਜੀ।
ਅਜੇ ਸ਼ਾਇਦ ਹੀ ਆਉਂਦਾ ਇਹਦੇ,
ਬਾਕੀ ਵਿਰਲ ਵੰਡ ਚੰਗੀ ਆ ਤੇ ਟਿੱਪਣ ਜੇ ਸ਼ਹਿਦ ਹੀ ਆਉਂਦਾ, ਠੀਕ ਆ। ਸੋ ਵੱਡੀ ਵਹਿੜ ਆ, ਆਮ ਨਾਰਮਲ ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ ਹਾਈਟ ਆ, ਨਿੱਗਰ ਉੱਤੋਂ ਪਿੰਡੇ ਪੁੰਡੇ ਦੀ ਵੀ ਆ। ਇਧਰੋਂ ਫੇਸ ਕੁਆਲਿਟੀ ਵਿਖਾ ਦਈਏ ਤੇ ਕੋਈ ਲੁਸ਼ੂ ਲੁਸ਼ੂ ਨਹੀਂ ਕਰਦੀਗੀ, ਹੈ ਠੰਡੀ ਸੀਲ ਸਾਊ ਆ। ਕੋਈ ਸਿੰਗ ਵੇਖੋਗੇ ਮਾੜੇ ਮਾੜੇ ਸਿੰਗ ਜਿਹੇ ਹੈਗੇ ਇਹਦੇ, ਠੀਕ ਆ।
ਬਹੁਤ ਜ਼ਿਆਦੀ ਠੰਡੀ ਸੰਧੂ ਸਾਹਿਬ, ਜਿੱਧਰੋਂ ਮਰਜ਼ੀ ਬਹੀ ਜਾਓ ਇਹਦੇ ਥੱਲੇ।
ਹਾਂ
ਮੈਂ ਕਿਤੇ ਲੱਤ ਛੜੀ ਦਾ ਤੇ ਪਤਾ ਹੀ ਨਹੀਂ ਕਰਮਾਂ ਵਾਲੀ ਨੂੰ ਤੇ।
ਬਾਕੀ ਤਿਆਰੀਆਂ ਤਾਂ ਇਹ ਲੈ ਜਾਏ ਕੋਈ ਦੋ ਤਿੰਨ ਦਿਨ
ਲੈ ਜੂ ਹਫਤਾ ਸੰਧੂ ਸਾਹਿਬ ਅਜੇ, ਆ ਖੁੱਲਾ ਡੋਲਾ ਲੈ ਜੂ ਤੇ।
ਖੁੱਲਾ ਡੁੱਲਾ, ਠੀਕ ਆ।
ਆ
ਲੈ ਵੀ ਪ੍ਰਦੀਪ ਤੋਰ ਦੇ ਨੂੰ ਵੀ,
ਇਹ ਵੀ ਸੰਧੂ ਸਾਹਿਬ ਕੰਨੀਆਂ ਬਰਾਬਰ ਕਰਨ ਦੀ ਜੇ ਅਜੇ।
ਠੀਕ ਆ।
ਆ
ਵੀ ਅੱਜ ਫਿਰ ਸ਼ਰਤ ਲਾ ਕੇ ਕਿਤੇ ਮਾਲ ਲੱਭਿਆ ਵੀ ਕੰਨੀਆਂ ਬਰਾਬਰ ਕਰਨ ਵਾਲਾ ਲੈਣਾ।
ਸੰਧੂ ਸਾਹਿਬ ਫੇਰ ਕੇ ਲੱਗੇ ਆ, ਨਗੀਨੇ ਲੱਭੇ ਆ ਤੇ ਫਿਰ ਤੁਰ ਕੇ।
ਚੱਲ ਲਓ ਵੀ ਇਹ ਵੀ ਕੰਨੀਆਂ ਬਰਾਬਰ ਕਰਦੀ ਪਈ ਹੈ, ਠੀਕ ਆ।
ਹਾਂ ਦੋ ਤਿੰਨ ਦਿਨ ਲੱਗੇ ਆ।
ਵੱਛੀ ਇਹ ਵੀ ਚੰਗੀ ਆ, ਵੈੜ ਇਹ ਵੀ ਚੰਗੀ ਆ, ਦੂਜਾ ਸੂਆ ਇਸ ਵੈੜ ਨੇ ਸੂਣਾ।
ਸੋ ਕੱਦ ਹਾਈਟ ਆਪਾਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ, ਸੋਹਣੀ ਹਾਈਟ ਕੱਦ ਆ, ਵੱਡੀਆਂ ਦੇ ਵਿੱਚ ਵੀ ਆਉਂਦੀ ਆ, ਮੀਡੀਅਮ ਵੀ ਮੰਨ ਸਕਦੇ ਹੋ, ਵੱਡੀਆਂ ਦੇ ਵਿੱਚ ਵੀ ਆਉਂਦੀ ਆ। ਆਹ ਦੇਖੋ, ਤੁਰੀ ਜਾਂਦੀ ਲੱਗਦੀ ਵੀ ਬਿਲਕੁਲ ਡੂਮਣਾ ਹੀ ਤੁਰਿਆ ਜਾਂਦਾ ਕਾਲਾ।
ਮਾਨਾ ਸੰਧੂ ਸਾਹਿਬ ਬਹੁਤੀ ਜ਼ਿਆਦੀ ਛਾਈ ਛੂਈ ਬੱਚੀ ਦੀ, ਐ ਜੈਡ ਬਲੈਕ ਆ ਗਈ ਤੇ ਠੰਡੀ ਬੜੀ, ਫੇਰ ਭਾਵੇਂ ਬਹਿ ਜਾਓ ਇਹਦੇ ਥੱਲੇ ਇੱਥੇ ਹੀ।
ਹਾਂ ਬਸ ਬਸ, ਹਾਂ ਲਓ ਵੀ ਠੀਕ ਆ ਜੀ।
ਕੋਈ ਭੈਣ ਭਰਾ ਅੱਖਾਂ ਮੀਟ ਕੇ ਮੰਗਾ ਲੇ ਤੇ ਆਪਣੇ ਤੋਂ।
ਨਹੀਂ ਚੰਗੀ ਆ, ਸਫਾਈਆਂ ਪੂਰੀਆਂ ਨੇ, ਬਰੀਕੀ ਦੇ ਵਿੱਚ ਆ।
ਹਾਂ ਹਾਂ,
ਸੋ ਨਾਰਮਲ ਚਲੋ ਕਈ ਵਾਰ ਪਸ਼ੂ ਭੱਜਣ ਨੱਠਣ ਵਾਲਾ।
ਦੁੱਧ ਵੀ ਦੁੱਧ ਵੀ ਸੰਧੂ ਸਾਹਿਬ ਸਤਾਰਾਂ ਅਠਾਰਾਂ ਕਿਲੋ ਇਹਨੂੰ ਕੀ ਜਾਂਦਾ ਵਛੀ ਨੂੰ।
ਚਲੋ ਜੀ, ਕਰਮਾਂ ਵਾਲੀ ਚਬਾਊਗੀ।
ਹਾਂ,
ਸੋ ਚੱਡਾ ਭਾਂਡਾ ਸਾਫ ਸੁਥਰਾ,
ਕਿਉਂਕਿ ਗਾਂ ਸਿਆਲ ਆ ਗਿਆ ਹੁਣ, ਇਹਨਾਂ ਰੁੱਤ ਆ ਗਈ ਇਹਨਾਂ ਦੀ ਕਰਮਾਂ ਵਾਲੀਆਂ ਦੀ।
ਬਸ ਜੀ ਬਸ, ਠੀਕ ਹੈ।
ਅਜੇ ਬੜੀਆਂ ਢਿੱਲਾਂ ਢੁੱਲਾਂ ਸੰਧੂ ਸਾਹਿਬ, ਪੂਰੀ ਬਣੂਗੀ ਕਿ ਕਰਮਾਂ ਵਾਲੀ, ਮੈਂ ਨਾ ਥੱਬੇ ਵਲੂਗੀ ਤੇ।
ਨਹੀਂ ਚੰਗੀ ਸਫਾਈਆਂ ਜਾਂ ਪ੍ਰਦੀਪ, ਚਲੋ ਵਹਿੜਾਂ ਸਾਰੀਆਂ ਚਲੋ ਸਾਫ ਸੁਥਰੀਆਂ ਨੇ। ਆ ਥੱਬੇ ਥੱਬੇ ਹਜੇ ਢਿੱਲ ਢੁੱਲ ਹੈਗੀ ਅਜੇ, ਮੈਨੂੰ ਲੱਗਦਾ ਪੂਰਾ ਜਿਵੇਂ ਪੱਥਰ ਵਰਗਾ ਲੇਵਾ ਕਰਕੇ ਸੁਣਾ ਨੇ।
ਹਾਂ, ਮੈਂ ਨਾ ਪੂਰੀ ਐ ਢੇਲਾਂ ਕੱਢੂਗੀ ਆਹ ਦੇ ਕਰਮਾਂ ਵਾਲੀ।
ਹਾਂ
ਹਾਂ, ਦੁੱਧ ਇਹਨੂੰ ਸਤਾਰਾਂ ਅਠਾਰਾਂ ਕਿਲੋ ਕੀ ਜਾਂਦਾ ਕਰਮਾਂ ਵਾਲੀ ਨੂੰ।
ਆਹ ਦੇਖੋ ਜੀ,
ਬਾਕੀ ਠੰਡਾ ਪਸ਼ੂ ਨਹੀਂ ਸੰਧੂ ਸਾਹਿਬ ਲੱਭਦਾ ਇੰਨਾ।
ਹਾਂ ਨਹੀਂ ਪੂਰੀ ਸੀਲ ਸਾਊ ਆ। ਤੇ ਕੀ ਮੁੱਲ ਕਰਦੇ ਆ ਪ੍ਰਦੀਪ ਸਿੰਘ ਦਾ?
ਦੇ ਦਈਏ ਪੈਂਹਠ ਹਜ਼ਾਰ ਦੀ ਮੈਂ ਨਾ ਜੱਸ ਨੂੰ ਹੀ।
ਜਿਆਦੀ ਸੀਲ ਠੰਡੀ ਆ ਤਾਂ ਕਰਕੇ
ਹਾਂ, ਠੰਡੀ ਲੱਭਣੀ ਨਹੀਂ ਜੇ ਇੰਨੀ, ਬਰਫੀ ਆ ਹਿਸਾਬ ਨਾਲ।
ਹੈ। ਆਹ ਨਹੀਂ ਬਰਫੀ ਆ।
ਇਹ ਵੀ ਸੰਧੂ ਸਾਹਿਬ ਸੱਠ ਹਜ਼ਾਰ ਦੀ ਲੈ ਦੇ ਕਰਨੀ ਆਪਾਂ, ਪਹੁੰਚ ਕਰਨੀ ਸੌ ਕਿਲੋਮੀਟਰ।
ਲਓ ਵੀ ਸੌ ਕਿਲੋਮੀਟਰ ਤੱਕ ਪਹੁੰਚ ਹੋਊਗੀ, ਠੀਕ ਹੈ ਜੀ, ਸੱਠ ਹਜ਼ਾਰ ਦੇ ਵਿੱਚ।
ਆਹ ਹਾਂਜੀ,
ਬਾਕੀ ਮੇਰਾ ਭਰਾ ਤੁਹਾਨੂੰ ਜਿੰਨੀ ਕੁ ਤਸੱਲੀ ਆਪਾਂ ਕਰਾ ਸਕਦੇ ਆ, ਹੱਥ ਹੁੱਥ ਫੇਰ ਕੇ ਵਿਖਾਉਣਾ ਹੁੰਦਾ ਵੀ ਕੱਲ ਨੂੰ ਕਿਸੇ ਭੈਣ ਨੇ ਚਵਾਈ ਕਰਨੀ ਆ, ਕੋਈ ਲੇਡੀ ਥੱਲੇ ਬਹਿ ਜੇ ਤੇ ਕੋਈ ਲੱਤ ਛੱਡਣਾ ਮਾਰੇ ਕੋਈ ਚੀਜ਼, ਸੋ ਇਹ ਲਈ ਤਸੱਲੀ ਜਿਹੜੀ ਆਪਾਂ ਤਾਂ ਵਾਰ-ਵਾਰ ਕਰਕੇ ਵਿਖਾਉਣੇ ਆ, ਠੀਕ ਆ। ਸੋ ਸੱਠ ਹਜ਼ਾਰ ਦੇ ਵਿੱਚ ਪਹੁੰਚ ਹੋ ਜੂਗੀ ਸੌ ਕਿਲੋਮੀਟਰ ਤਾਈਂ।
ਕਰ ਦਾਂਗੇ ਮਾਨਤਾਨ ਹੋਰ ਖੁੱਲੇ ਕਰ ਦਾਂਗੇ ਸੰਧੂ ਸਾਹਿਬ।
ਮੈਂ ਨਾ ਵੀ ਵਾਰੇ ਨੇ ਆ ਰਿਹਾ ਜਿੰਨੇ ਕਰਕੇ ਦੇ ਦਈਏ ਮਾਲ।
ਆ
ਆ ਦਿਲ ਵੱਜਦਾ ਤੇ ਬੰਨ ਕੇ ਮਾਰ ਦਈਏ ਛਾਲ।
ਕਰ ਦਈਏ ਫਿਰ ਦੋ ਡਾ ਦਈਏ।
ਅਠਵੰਜਾ ਦੀ, ਲਓ ਵੀ ਅਠਵੰਜਾ ਦੀ ਇਹ ਪਹੁੰਚ ਹੋ ਜੂਗੀ ਸੌ ਕਿਲੋਮੀਟਰ ਤੱਕ, ਠੀਕ ਆ ਜੀ।
ਆ
ਇੱਧਰ ਇੱਕ ਤੋਹਫਾ ਵਿਖਾਉਣੇ ਆ ਭਰਾਵਾਂ ਨੂੰ, ਠੀਕ ਆ ਜੀ। ਬੜੇ ਵੀਰ ਮਾਲ ਹੁੰਦੇ ਆ ਵੀ ਇੱਕ ਨੀਲੀ ਰਾਵੀ ਦੀ ਮੱਝ ਚਾਹੀਦੀ ਆ। ਸੋ ਚਲੋ ਪਸ਼ੂ ਜਦੋਂ ਵੀ ਕੋਈ ਚੰਗਾ ਨਿਕਲਦਾ ਤੁਹਾਡੇ ਸਾਹਮਣੇ ਪੇਸ਼ ਆਪਾਂ ਕਰ ਦਈਦਾ। ਪਤਲਾ ਪਿੰਡਾ ਬਿਲਕੁਲ ਐਨ ਸਕਿਨ ਪਤਲੀ ਆ, ਢਾਂਚਾ ਢੂੰਚਾ ਚੰਗਾ ਮੈਂ ਦਾ। ਸੋ ਸੂਬਿਆਂ ਦੇ ਵਿੱਚ ਪੁੱਛ ਲੈਨੇ ਆ ਪ੍ਰਦੀਪ ਤੋਂ, ਬਾਕੀ ਨਿਸ਼ਾਨੀਆਂ ਕਿਸੇ ਪਾਸੇ ਨਹੀਂ ਖੁੰਝੀਗੀ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਹੁੰਦਾ ਵੀ ਚਾਰੇ ਪੈਰਾਂ ਦੀ ਮਾਰਕਿੰਗ ਹੋਵੇ, ਬਿੱਲੀ ਮਣਕੀ ਅੱਖ ਹੋਵੇ, ਇੱਧਰ ਮੱਥਾ ਬੱਲਾ ਬੱਗੀ ਮੋਸ਼ਨ ਆਸ ਪ੍ਰੋਪਰ ਤੁਸੀਂ ਵੇਖੋਗੇ। ਆ ਚੈੱਕ ਕਰੋ,
ਸੰਧੂ ਸਾਹਿਬ ਬਹੁਤ ਜਾਇਜ਼ ਮਾਰਕਿੰਗ, ਕੋਈ ਨਜਾਇਜ਼ ਮਾਰਕਿੰਗ ਨਹੀਂ ਲੱਭੀ ਕਰਮਾਂ ਵਾਲੀ।
ਠੀਕ ਆ। ਬਾਕੀ ਲੇਵੇ ਲੂਵੇ ਤੇ ਵੀ ਜਿਹੜਾ ਬਿਲਕੁਲ ਮਾਈਨਰ ਦਾ, ਜਿਵੇਂ ਦੋ ਪਾਸੇ ਕਹਿ ਲਓ ਚਾਹੇ ਇੱਕ ਪਾਸੇ ਕਹਿ ਲਓ, ਮਾਈਨਰ ਜਿਹਾ, ਠੀਕ ਆ ਜੀ, ਇੱਥੇ ਵੀ ਨਿਸ਼ਾਨ ਮਾਰਕਿੰਗ ਹੈਗੀ ਆ।
ਸੂ ਤੇ ਵੀ ਆ ਸੰਧੂ ਸਾਹਿਬ ਦਾ।
ਬਾਕੀ ਪੂਛ ਉੱਪਰ ਤੱਕ ਵਾਈਟ ਆ, ਜਿਵੇਂ ਬਿਲਕੁਲ ਸੂਹ ਨਾਲ ਟੱਚ ਕਰਦੀ ਆ ਪੂਛ ਵਾਈਟ। ਸੋ ਲੇਵੇ ਦੀ ਸਾਫ ਸੁਥਰੀ ਆ। ਇੱਕ ਵਾਰੀ ਸਟਰਕਚਰ ਤੁਹਾਨੂੰ ਦਿਖਾ ਦਿਖਾ ਦਿੱਤਾ, ਬਾਕੀ ਪੂਰੀ ਗੱਲਬਾਤ ਕਰਦੇ ਆ। ਪ੍ਰਦੀਪ, ਸੂਬਿਆਂ ਦੇ ਵਿੱਚ ਕਿੰਨਵਾਂ ਇਸ ਹੁੰਦੀ
ਪਿਓਰ ਦੂਜਾ ਸੂਆ ਸੰਧੂ ਸਾਹਿਬ, ਆਪਾਂ ਆਪਦੇ ਸੱਜਣਾ ਤੋਂ ਲਈ, ਪਿੰਡੋਂ ਆਪਦੇ ਮੈਂ ਲਈ ਆ।
ਆ?
ਹਾਂਜੀ, ਪਿਓਰ ਦੂਜਾ ਸੂਆ ਸੂਣੀ ਕਰਮਾਂ ਵਾਲੀ, ਪਹਿਲੇ ਸੂਏ ਕੱਢਿਆ ਮੈਂ ਨੇ ਦਸ ਤੋਂ ਗਿਆਰਾਂ ਕਿਲੋ ਦੁੱਧ।
ਠੀਕ ਆ। ਬਾਕੀ ਚੰਗੀ ਚੰਗੀ ਕੁਆਲਿਟੀ ਜਦੋਂ ਆਉਂਦੀ ਹੈ ਤੇ ਉਦੋਂ ਮੈਨੂੰ ਲੱਗਦਾ ਇਹ ਗੱਲ ਤਾਂ ਨਹੀਂ ਵੀ ਹਰੇਕ ਕਹਿ ਦਿੰਦਾ ਵੀ ਇਹ ਰਿਸ਼ਤੇਦਾਰਾਂ ਤੋਂ ਲਈ ਆ।
ਨਹੀਂ ਸੰਧੂ ਸਾਹਿਬ, ਆਪਾਂ ਕਹਿੰਦੇ ਨਹੀਂ, ਆਪਾਂ ਆਪਦੇ ਪਿੰਡੋਂ ਜਿੱਥੋਂ ਆਪਾਂ ਡੰਗਰ ਦਾ ਆਪਾਂ ਉੱਥੋਂ ਹੀ ਕਹੀਦਾ, ਕਿਉਂਕਿ ਭੈਣ ਭਰਾ ਨੂੰ ਆਪਾਂ ਭਾਵੇਂ ਮਗਰ ਵੀ ਖੜਨਾ ਹੋਵੇ ਨਾ ਤਾਂ ਵੀ ਆਪਾਂ ਅਗਲੇ ਦੇ ਘਰੇ ਲੈ ਜਾਂਗੇ।
ਹੈ? ਅੱਛਾ, ਹਾਂ ਹਾਂ, ਨਹੀਂ ਤਸੱਲੀ ਤਾਂ ਫਿਰ ਦੇਣੀ ਪੈਂਦੀ ਆ ਨਾ।
ਹਾਂ, ਦੇਣੀ ਪੈਂਦੀ ਸੰਧੂ ਸਾਹਿਬ।
ਤੇ ਇਹ ਸੂਆ ਦੂਜਾ ਕਿ ਤੀਜਾ?
ਪਿਓਰ ਦੂਜਾ ਸੰਧੂ ਸਾਹਿਬ।
ਦੂਜਾ ਸੂਆ, ਠੀਕ ਆ।
ਹਾਂ ਹਾਂਜੀ, ਨਹੀਂ ਅਜੇ ਲੈ ਜੂ ਸੰਧੂ ਸਾਹਿਬ, ਹਫਤਾ ਖੜਦੀ ਅਜੇ।
ਤੇ ਬਾਕੀ ਹੈ ਤਿਆਰੀ ਹੈ ਕਿ ਲੈ ਜੂ ਅਜੇ ਦੋ ਚਾਰ ਪੰਜ ਦਿਨ, ਹਫ਼ਤਾ ਕੁ ਲੈਂਦੀ ਹੈ?
ਹਾਂਜੀ, ਚਾਰੂ ਚੂਰੂ ਬੜੀ ਕਰਮਾਂ ਵਾਲੀ, ਮੈਂ ਨਾ ਮੂੰਹ ਨਹੀਂ ਪੁੱਟਦੀ, ਖੁਰਲੀ ਜਾਂਦੇ।
ਠੀਕ ਆ, ਠੀਕ ਹੈ ਜੀ, ਠੀਕ ਹੈ। ਓਕੇ ਵੀਰ ਪ੍ਰਦੀਪ, ਜਿੱਦਾਂ ਬਿਲਕੁਲ ਆਪਾਂ ਇੱਕ ਲਿਹਾਜੀ ਬੰਦਿਆਂ ਤੋਂ ਲੋਕਲੋਂ ਲਈ ਲੱਗ ਗਏ ਆਪਣੇ ਭਰੱਪੀ ਚੋਂ, ਕੋਈ ਦੁੱਧ ਦੱਧ ਦਾ ਕੋਈ ਵੀਰਾਂ ਨੇ ਦੱਸਿਆ ਕੋਈ ਪਿਛਲੇ ਸੂਬੇ ਜਾਂ ਕਿੰਨਾ ਸੀਗਾ?
ਹਾਂਜੀ ਹਾਂਜੀ ਹਾਂਜੀ, ਦੋ ਸੰਧੂ ਸਾਹਿਬ ਪਹਿਲੇ ਸੂਏ ਦੇ ਵੀ ਅਸੀਂ ਝੋਟੀ ਥੱਲੋਂ ਦਸ ਗਿਆਰਾਂ ਕਿਲੋ ਚੋਇਆ।
ਅੱਛਾ ਜੀ,
ਹਾਂ, ਦੂਜਾ ਸੂਆ ਸੁਣੀ, ਚਲੋ ਆਪਾਂ ਪਹਿਲੇ ਸੂਏ ਨਾਲ ਮੰਨੀਏ ਤਾਂ ਐਰਕੀ ਤੇ ਦਸ ਗਿਆਰਾਂ ਕਿਲੋ ਦਊਗੀ ਨਾ ਕਰਮਾਂ ਵਾਲੀ।
ਬਿਲਕੁਲ।
ਹਾਂਜੀ
ਲਓ ਵੀ ਇਹ ਨੀਲੀ ਰਾਵੀ ਦੇ ਵਿੱਚ ਚਾਹੇ ਨੀਲੀ ਦੇ ਵਿੱਚ ਦੋਸਤੋ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਚਲੋ ਨਾਰਮਲੀ ਕੋਈ ਦਸ ਗਿਆਰਾਂ ਗਿਆਰਾਂ ਲੀਟਰ ਦੁੱਧ ਆਂਦਾ ਕੁਛ ਨਹੀਂਗਾ, ਬਾਕੀ ਸੇਵਾ ਵੀ ਮੈਟਰ ਕਰਦੀ ਆ। ਕਈ ਵਾਰ ਆਪਾਂ ਨੂੰ ਨਸਲ ਬਰੀਡ ਮਿਲ ਜਾਂਦੀ ਆ, ਸੇਵਾ ਵਾਲੇ ਪਾਸਿਓਂ ਊਣੀ ਰਵੇ, ਠੀਕ ਆ ਜੀ, ਉੱਥੇ ਆਪਾਂ ਕੀ ਕਹਿ ਸਕਦੇ ਆ। ਕਈ ਵਾਰ ਨਾਰਮਲ ਪਸ਼ੂ ਹੋਣ ਤੇ ਕਈ ਭਰਾ ਅੱਜ ਕੱਲ੍ਹ ਜਦੋਜਹਿਦ ਪੂਰੀ ਕਰ ਦਿੰਦੇ ਆ, ਤੇ ਨਸਲਾਂ ਬਰੀਡਾਂ ਚਲੋ ਦੁੱਧ ਚਵਾਉਂਦੀਆਂ ਚਵਾਉਂਦੀਆਂ, ਠੀਕ ਆ। ਸੋ ਦਸ ਗਿਆਰਾਂ ਲੀਟਰਾਂ ਦਾ ਕੁਛ ਨਹੀਂਗਾ ਦੁੱਧ ਇਹਨੂੰ, ਢਾਂਚਾ ਢੂੰਚਾ ਸੋਹਣਾ, ਉੱਤੋਂ ਚਮਕ ਦਮਕ ਪੂਰੀ ਆ, ਪਤਲਾ ਪਿੰਡਾ ਬਿਲਕੁਲ। ਤੇ ਬਾਕੀ ਮਾਰਕਿੰਗ ਨਿਸ਼ਾਨੀਆਂ ਆਪਾਂ ਤੁਹਾਨੂੰ ਪਹਿਲਾਂ ਵੀ ਨੋਟ ਕਰਾਤੀਆਂ, ਦਿਖਾਤੀਆਂ ਨੇ ਸਾਰੇ ਪਾਸਿਓਂ। ਆਹ ਦੇਖੋ, ਆਹ ਠੀਕ ਆ ਜੀ,
ਸੰਧੂ ਸਾਹਿਬ, ਬਾਂਦੀ ਬੂੰਦੀ ਬੜੀ ਮੈਂ ਆਪਾਂ ਪਹਿਲੇ ਸੂਏ ਵੇਖੀ ਸੀ। ਹਾਂ, ਤਾਈਓ ਆਪਾਂ ਲਈਏ, ਨਹੀਂ ਤੇ ਤੁਹਾਨੂੰ ਪਤਾ ਆਪਾਂ ਕੱਚਾ ਡੰਗਰ ਇਹਨਾਂ ਲਈ ਦਈਦਾ। ਬਾਕੀ ਕਰਮਾਂ ਵਾਲੀ ਹਫਤਾ ਖੰਡ ਖੜੂਗੀ, ਬਹੁਤ ਜ਼ਿਆਦੀ ਬਾਂਦੀ, ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊ ਆਪਣੀ ਮੈਂ ਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ
ਸੋ ਇੱਕ ਹਫ਼ਤੇ ਤੱਕ ਇਹ ਭਰਾਵੋ ਜਿਹੜੀ ਆਈ ਖਲੋਤੀ ਹੈ, ਦੂਜਾ ਸੂਆ ਇਸ ਮੈਂ ਨੇ ਸੂਣਾ, ਬੂਥੀ ਬਾਥੀ ਸੋਹਣੀ ਹੈ, ਬਾਕੀ ਨਕਸ਼ ਨੁਕਸ਼ ਤੁਸੀਂ ਵੇਖ ਸਕਦੇ ਜੇ।
ਸੰਧੂ ਸਾਹਿਬ, ਸਿੰਗ ਸੁੰਗ ਬਹੁਤ ਸੋਹਣਾ ਲੱਗਾ ਕੱਟੀ ਨੂੰ,
ਖਲੋਣੀ ਖਲਾਣੀ ਦੀ ਬਹੁਤ ਚੰਗੀ ਹੈ,
ਪਿਓਰ ਨੀਲੀ, ਜਿਹਨੂੰ ਪਿਓਰ ਨੀਲੀ ਕਹਿ ਦਿੰਦੇ ਆਪਾਂ, ਸੂ ਤੇ ਵੀ ਦਾਗ ਸੰਧੂ ਸਾਹਿਬ।
ਹਾਂ ਨਹੀਂ ਚੰਗੀ ਹੈ।
ਹਾਂਜੀ ਹਾਂਜੀ,
ਸੋ ਸਟਰਕਚਰ ਬਹੁਤ ਸੋਹਣਾ, ਅੱਖ ਬਿੱਲੀ ਮਣਕੀ ਆ ਤੇ ਰੈੱਡ ਕੋਲੇ ਆ, ਠੀਕ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਚਲੋ ਆਪਾਂ ਨੂੰ ਨਹੀਂ ਪਤਾ ਹੁਣ ਪਿੱਛੇ ਕਿਹੜੇ ਭਰਾ ਨੇ ਕਿਹੋ ਜਿਹਾ ਸੀਮਨ ਯੂਜ਼ ਕੀਤਾ, ਚੰਗੇ ਟੀਕਿਆਂ ਤੇ ਚੰਗੇ ਸਾਨਾਂ ਤੇ ਜਿਹੜੇ ਬੱਚੇ ਲੈ ਸਕਦੇ ਹੋ, ਠੀਕ ਆ। ਸੋ ਇਹੋ ਜਿਹੀਆਂ ਨਿਸ਼ਾਨੀਆਂ, ਇਹੋ ਜਿਹੀਆਂ ਮਾਰਕਿੰਗ ਦੇ ਵਿੱਚ ਮੱਝਾਂ ਚੰਗੇ ਬੱਚੇ ਪਾ ਦਿੰਦੀਆਂ ਨੇ ਨੀਲੀ ਰਾਵੀ ਦੀ, ਠੀਕ ਆ ਜੀ। ਸੋ ਮੁੱਲ ਬਿਲਕੁਲ ਜਾਇਜ਼ ਰਹੂਗਾ ਜਿਹੜੇ ਭਰਾ ਨੂੰ ਗਰਜ ਆ, ਠੀਕ ਆ ਜੀ। ਤਕਰੀਬਨ ਆਪਾਂ ਚਲੋ ਨਸਲ ਬਰੀਡ ਦੇ ਵਿੱਚ ਕੋਈ ਮੱਝ ਖਰੀਦ ਲਈਏ ਤੇ ਜਿਹਦੇ ਉੱਤੇ ਤਕਰੀਬਨ ਕੋਈ ਅੱਗੇ ਬੱਚੇ ਲੈ ਜਾਣ, ਠੀਕ ਆ, ਨੀਲੀ ਰਾਵੀ ਦੇ, ਤੇ ਹੱਥ ਤੁਸੀਂ ਪਾ ਸਕਦੇ ਜੀ।
ਠੀਕ ਆ। ਓਕੇ ਪ੍ਰਦੀਪ, ਕੀ ਲੈਣ ਦੇਣ, ਕੀ ਮੁੱਲ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ ਮੁੱਲ ਇਹਦਾ ਨੱਬੇ ਹਜ਼ਾਰ ਕਰਦੇ ਆ।
ਹਾਂਜੀ।
ਜੈਸਨੋ ਦੀ ਜਿਹੜੀ ਆ ਪਚਾਸੀ ਹਜ਼ਾਰ ਦੀ ਮੈਂ ਦੇਣੀ ਆਪਾਂ। ਹਾਂ, ਉਹ ਚ ਪਹੁੰਚ ਹੀ ਕਰਨੀ ਸੌ ਕਿਲੋਮੀਟਰ।
ਪਚਾਸੀ ਹਜ਼ਾਰ ਦੀ। ਕੋਈ ਹੈਗੀ ਕਸਰ ਤੇ ਦੱਸ ਦੇ ਪਹਿਲਾਂ ਹੀ ਹੁਣ।
ਮੈਂ ਉਹਦਾ ਜਾਇਜ਼ ਹੀ ਆਖਿਆ ਜੀ।
ਵੇਖ ਲਓ ਜੇ ਨਿਕਲਦੀ ਕਸਰ ਕੱਢ ਦਈਏ।
ਤੁਸੀਂ ਕਢਾ ਲਓ ਫਿਰ। ਜਾ ਜਾਂ ਤੇ ਬਿਆਸੀ ਵੀ ਕਰਦਾ।
ਬਿਆਸੀ ਚ ਕਰ ਦਈਏ। ਆਹ ਬਿਆਸੀ ਚ ਜਾਣ ਦੀ ਬਸ ਬਸ।
ਹਾਂ, ਤੇਰਾਂ ਨਹੀਂ ਗਿਆ ਮੋੜਨਾ। ਹਾਂ,
ਲਓ ਵੀ ਬਿਆਸੀ ਹਜ਼ਾਰ ਦੀ ਦੋਸਤੋ ਤੁਹਾਨੂੰ ਮੱਝ ਮਿਲ ਜੂਗੀ। ਬਾਕੀ ਸਾਰੇ ਪਾਸਿਓਂ ਕਰਮਾਂ ਵਾਲੀ ਪੂਰੀ ਆ, ਚੌਂ ਕੰਨੀਆਂ ਤੋਂ।
ਬਾਕੀ ਇਹ ਇਹ ਗੱਬਣ ਗੱਬਣ ਦਾ ਮੁੱਲ ਆ ਸੰਧੂ ਸਾਹਿਬ।
ਆਹ
ਸੂਈ ਸਵਾਈ ਜੇ ਇਹਨੇ ਕੱਟੀ ਦੇਤੀ ਫੇਰ ਤੇ ਹੋ ਸਕਦਾ ਨੱਬੇ ਪਚਾਨਵੇਂ ਦੇ ਚੱਲ ਜੇ ਕਰਮਾਂ ਵਾਲੀ।
ਨਹੀਂ ਦੇਵੇ ਕੱਟੀ, ਆਪਾਂ ਸੁੱਖ ਮੰਗਦੇ ਆ, ਪਰ ਦੇਵੇ ਅਗਲੇ ਘਰ ਜਾ ਕੇ ਬਿਆਸੀ ਹਜ਼ਾਰ ਦੀ ਲੈ ਜੇ ਅਗਲਾ।
ਹਾਂ, ਬਿਆਸੀ ਦੀ ਲੈ ਜੇ ਸੰਧੂ ਸਾਹਿਬ, ਗੱਬਣ ਗੱਬਣ ਲੈ ਜੇ।
ਆਹੋ
ਜਦੋਂ ਆਪਣੇ ਸੂਪੀ ਫੇਰ ਤੇ ਤੁਹਾਨੂੰ ਪਤਾ ਆਪਾਂ ਸਾਰੇ ਧੁੜਕੂ ਨਿਕਲ ਜਾਣੇ ਆ ਤੇ।
ਆਹੋ ਆਹੋ ਠੀਕ ਆ ਜੀ।
ਹਾਂ,
ਲਓ ਵੀ ਚਲੋ ਪਲੱਸ ਪੁਆਇੰਟ ਹੋਊਗਾ, ਠੀਕ ਆ। ਚਲੋ ਅੱਗੇ ਮੇਰੇ ਭਰਾ ਕਿਸ ਕੋਈ ਵੀ ਲੈ ਕੇ ਜਾਵੇ, ਚਲੋ ਉਹਨਾਂ ਦੇ ਆਉਣ ਜਾਣ ਦੇ ਵਿੱਚ ਮੁਕੱਦਰਾਂ ਦੇ ਵਿੱਚ ਅੱਗੇ ਕੱਟੀ ਆ ਜੇ ਚੰਗੀ, ਇੱਕ ਦੀਆਂ ਦੋ ਬਣ ਜਾਣ। ਸੋ ਬਿਆਸੀ ਹਜ਼ਾਰ ਦੀ ਇਹ ਅੱਜ ਤੁਹਾਨੂੰ ਜਿਹੜੀ ਝੋਟੀ ਮਿਲ ਜੂਗੀ ਨੀਲੀ ਰਾਵੀ ਦੀ ਆਪਾਂ ਦਿਖਾ ਰਹੇ ਹਾਂ। ਬਾਕੀ ਗੱਬੜ ਪਸ਼ੂ ਆ ਸਾਰੇ, ਠੀਕ ਆ ਜੀ। ਭਾਰ ਪਿੱਛੇ ਦੀ ਟਿੱਪਣ ਦੇ ਵਿੱਚ ਉਹ ਬਿਲਕੁਲ ਵੀਰਾਂ ਦਾ ਵੀ ਗਰੰਟੀ ਤਸੱਲੀ ਆਪਣੀ। ਕੋਈ ਭਰਾ ਕਈ ਵਾਰ ਆਨਲਾਈਨ ਸੌਦਾ ਕਰ ਲੈਂਦੇ ਆ, ਪਰ ਆਪਾਂ ਫਿਰ ਵੀ ਕਹਿੰਦੇ ਸਾਰੇ ਵੀਰਾਂ ਨੂੰ ਪਸ਼ੂ ਆਪਾਂ ਦਿਖਾਦੇ ਆ ਤੁਹਾਨੂੰ, ਚੰਗੇ ਤਸੱਲੀ ਵਾਲੇ ਪਸ਼ੂ ਹੁੰਦੇ ਆ, ਕੋਈ ਮਾੜਾ ਪਸ਼ੂ ਨਹੀਂ ਪਾਉਂਦਾਗਾ। ਤੇ ਇੱਥੇ ਆਣ ਕੇ ਵੀ ਤਸੱਲੀ ਕਰ ਕਰਕੇ ਲੈ ਕੇ ਜਾਓ। ਇੱਕ ਇਧਰਲੇ ਪਾਸੇ ਪ੍ਰਦੀਪ ਇਸ਼ਾਰੇ ਕਰਦਾ ਪਿਆ ਵੀ ਇੱਧਰ ਇੱਕ ਹੋਰ ਨਾਗ ਤੁਹਾਨੂੰ ਦਿਖਾਉਣੇ ਆ। ਹੈਂ ਲੈ
ਇਹ ਸੰਧੂ ਸਾਹਿਬ
ਹਾਂ ਅੱਛਾ ਜੀ,
ਦੂਜਾ ਸੂਆ ਬੱਕਰੀ ਸੂਈ ਆ, ਇਹਦੇ ਪਠੋਰੇ ਆ, ਇੱਕ ਆਪਾਂ ਵੇਚਤਾ ਬੱਕਰਾ, ਤਿੰਨ ਪਠੋਰੇ ਦਿੰਦੀ ਏ ਲੈ ਲੈ, ਦੋ ਪੱਠਾ ਮਗਰ ਸੰਧੂ ਸਾਹਿਬ।
ਉਹ ਦੋ ਪੱਠਾ ਮਗਰ।
ਹੁਣ ਪਠੋਰਾ ਆਪਾਂ ਵੇਚਤਾ।
ਅੱਛਾ ਠੀਕ ਆ ਜੀ। ਮਤਲਬ ਕਿ ਟੋਟਲ ਤਿੰਨ ਸੀਗੇ, ਨਾਗ ਤਿੰਨ ਹੀ ਦਿੰਦੀ ਆ।
ਹਾਂਜੀ, ਟੋਟਲ ਤਿੰਨ ਹੀ ਦਿੰਦੀ ਆ। ਪਹਿਲੇ ਸੂਏ ਦਿੱਤੇ ਦੋ ਇਹਨੇ, ਐਰਕੀ ਦੂਜੇ ਸੂਏ ਤਿੰਨ ਦਿੱਤੇ ਸੰਧੂ ਸਾਹਿਬ।
ਹਾਂ ਠੀਕ ਆ। ਤੇ
ਹਾਂਜੀ, ਤੇ ਅਗਲੇ ਸੂਏ ਮੈਨੂੰ ਲੱਗਦਾ ਤਿੰਨ ਹੀ ਦਊ। ਤੇ ਬਾਕੀ ਇਹਦੀ ਏ ਆਈ ਹੋਈ ਆ, ਪੰਜ ਚਾਰ ਦਿਨ ਹੋ ਗਏ ਆ। ਬਾਕੀ ਖਲੋ ਜੇ ਉਹ ਗਾਂ ਅਗਲੇ ਦੇ ਕਰਮਵੀਰ ਦੇ।
ਅੱਛਾ ਬਣੀ ਵੀ ਆ। ਠੀਕ ਆ ਵੀਰੇ।
ਹਾਂਜੀ,
ਇਹ ਮਤਲਬ ਹੁਣ ਆਪਾਂ ਪੁੱਠਾ ਦਵਾਂਗੇ, ਇੱਕ ਬੱਕਰੀ ਦੇ ਨਾਲ ਦੀਆਂ ਪੱਠਾਂ ਦੋਵੇਂ ਦਵਾਂਗੇ ਨਾ, ਤਿੰਨਾਂ ਦਾ ਸੈੱਟ ਦੇ ਦੇਈਏ।
ਦੋ ਪੱਠਾ। ਹਾਂਜੀ, ਆ ਤਿੰਨਾਂ ਦਾ ਸੈੱਟ ਹੀ ਦੇ ਦਈਏ।
ਠੀਕ ਆ ਠੀਕ ਆ। ਸੂਆ ਤਕਰੀਬਨ ਪਹਿਲਾ ਜਾਂ ਦੂਜਾ ਦੂਜਾ ਸੂਆ ਸੂਈ ਹੋਊਗੀ, ਹੁਣ ਤਾਂ ਤੀਜੇ ਲਈ ਬਣੀ ਹੋਊਗੀ।
ਹਾਂ, ਤੀਜੇ ਲਈ ਬਣੀ ਸੰਧੂ ਸਾਹਿਬ।
ਠੀਕ ਆ।
ਹਾਂਜੀ,
ਲਓ ਵੀ ਇਹ ਦੋਸਤੋ ਤਿੰਨ ਬੱਚੇ ਦਿੰਦੀ ਹੈ ਬੱਕਰੀ। ਬੱਕਰੀ ਪ੍ਰੋਪਰ ਤੁਸੀਂ ਵੇਖ ਲਓ, ਵਜਨ weight ਪੂਰਾ। ਤੇ ਦੋ ਪੱਠਾ ਤੁਹਾਨੂੰ ਮਗਰ ਦਿਖਾ ਦਿੰਦੇ। ਇੱਕ ਇਧਰ ਰੈੱਡ ਕਲਰ ਬਰਾਊਨ ਕਹਿ ਲਓ, ਰੈੱਡ ਕਲਰ ਜਾਂ ਵਾਈਟ ਦਾ ਕੰਬੀਨੇਸ਼ਨ ਆ, ਇੱਕ ਇਧਰ ਬਲੈਕ ਆ। ਤੇ ਸਿੰਗ ਮਾੜੇ ਮਾੜੇ ਹੈਗੇ ਆ ਤੇ ਲੰਬਾ ਕੰਨ। ਬਾਕੀ ਨਸਲ ਬਰੀਡ ਤੁਸੀਂ ਤਸੱਲੀ ਨਾਲ ਦੇਖ ਲਿਆ ਜੇ, ਜਿਹੜੇ ਮੇਰੇ ਭਰਾ ਬੱਕਰੀ ਫਾਰਮ ਜਾਂ ਇਹ ਧੰਦਾ ਕਰਦੇ ਆ, ਖਾਸ ਤੌਰ ਤੇ ਅੱਗੋਂ ਖਰੀਦੋ ਫਰੋਖਤ ਕਰਦੇ ਆ। ਤੇ ਇਹ ਬੱਕਰੀ ਵੱਡੀ ਵਿਕਾਊ ਆ, ਅੱਗੇ ਬਣੀ ਆ ਪੰਜਾਂ ਕੁ ਦਿਨਾਂ ਦੀ, ਠੀਕ ਆ ਜੀ। ਦੋ ਮਗਰ ਪੱਠਾ ਤੁਹਾਨੂੰ ਦਿਖਾਤੀਆਂ ਨੇ। ਇਹ ਪ੍ਰਦੀਪ ਵੀਰ ਕੀ ਹਿਸਾਬ ਕਿਤਾਬ ਆ, ਸਾਰਾ ਸੈੱਟ ਕਿੰਨੇ ਦਾ ਦੇਣਾ ਆਪਾਂ?
ਦੇ ਦਈਏ ਮੈਂ ਨਾ ਤੀਹ ਹਜ਼ਾਰ ਦਾ ਸੰਧੂ ਸਾਹਿਬ, ਪੱਠਾ ਮਗਰ।
ਆਹ ਪੱਠਾ ਹੀ ਆ ਜੀ।
ਹਾਂਜੀ,
ਆਹੋ ਦੇ ਦਈਏ, ਕੋਈ ਜਾਇਜ਼ ਕਰ ਦਈਏ।
ਤੁਸੀਂ ਕਰਾ ਲਓ ਮੈਂ ਨਾ।
ਪੰਜੀ ਹਜ਼ਾਰ ਦਾ ਦੇ ਦਾਂਗੇ ਐਂਡ ਸੰਧੂ ਸਾਹਿਬ, ਪਹੁੰਚ ਕਰ ਦਾਂਗੇ ਸੌ ਕਿਲੋਮੀਟਰ।
ਦੂਰ ਹੈ ਥੋੜਾ ਜਿਹਾ ਕੰਮ ਆ ਜੀ, ਦੂਰ ਆ ਹੈ।
ਹੈ ਨਹੀਂ ਦੂਰ, ਪੰਜੀ ਹਜ਼ਾਰ ਚ ਪਹੁੰਚ ਵੀ ਕਰਨੀ ਆਪਾਂ,
ਮੈਂ ਤਾਂ ਹਿਸਾਬ ਲਾਉਣਾ ਦੇ ਦਈਓ ਕੋਈ ਬਾਈ ਤੇਈ ਹਜ਼ਾਰ ਦਾ।
ਤੇ ਉਹ ਬਾਈ ਹਜ਼ਾਰ ਦਾ ਦੇ ਦਾਂਗੇ। ਹੋਰ ਦੱਸੋ ਕੀ ਦੇ ਆ, ਬਾਈ ਦਾ ਦੇ ਦਾਂਗੇ, ਜੇ ਤੁਹਾਡੇ ਮੂੰਹੋਂ ਬਾਈ ਨਿਕਲ ਗਿਆ ਬਾਈ ਦਾ ਦੇ ਦਾਂਗੇ।
ਲਓ ਜੀ, ਬਾਈ ਬਾਈ ਕਹਿੰਦੀ ਦੁਨੀਆ ਹੈ ਇੱਕੀਆਂ ਸਾਲਾਂ ਦੇ ਜੱਟ ਨੂੰ ਹੈ। ਲਓ ਵੀ ਬਾਈ ਹਜ਼ਾਰ ਦਾ ਦੋਸਤੋ ਤੁਹਾਨੂੰ ਮਿਲ ਜੂਗਾ ਪੁੱਠਾ। ਇੱਧਰ ਇੱਕ ਬੱਕਰੀ ਵਿਖਾਤੀ ਹੈ ਵੱਡੀ, ਚਲੋ ਅੱਗੇ ਭਰਾ ਕਿਸੇ ਘਰ ਜਾ ਕੇ ਫਿਰ ਨਿਕਲ ਆਉਂਦੀ ਆ, ਤੁਹਾਨੂੰ ਵਾਧਾ ਕਰੇ।
ਬਾਕੀ ਸੰਧੂ ਸਾਹਿਬ ਹਾਲ ਵਧਿਆਈ ਆ ਜੇ ਡੇਢ ਤੋਂ ਦੋ ਮਹੀਨੇ ਹੋਏ ਸੂਈ ਨੂੰ।
ਤੇ ਠੀਕ ਹੈ ਜੀ, ਠੀਕ ਆ।
ਹਾਂਜੀ
ਸੋ ਇਹ ਦੋਸਤੋ ਤੁਹਾਨੂੰ ਐਂਡ ਤੋਂ ਐਂਡ ਜਿਹੜੀ ਚੀਜ਼ ਮਿਲ ਜੂਗੀ। ਸੋ ਕਿਸੇ ਫਾਰਮਰ ਭਰਾ ਦਾ ਇਰਾਦਾ ਬਣਦਾ ਵੀ ਇਹਨਾਂ ਚੌਂ ਪਸ਼ੂਆਂ ਦੇ ਵਿੱਚੋਂ ਕੋਈ ਇੱਕ ਆਪਾਂ ਨਗ ਖਰੀਦਣ ਡਏ ਆ ਤੇ ਨਾਲ ਇਹ ਵੀ ਲੈ ਜਾਈਏ ਦੋ ਪੱਠਾਂ ਤੇ ਇੱਕ ਬੱਕਰੀ, ਉਹ ਸੌਦਾ ਤੁਹਾਨੂੰ ਦੱਸ ਦਿੱਤਾ ਵੀ ਇੰਨੇ ਕੁ ਦਾ ਹੋ ਜਾਊਗਾ, ਬਾਕੀ ਪਹੁੰਚ ਹੋ ਜਾਊਗੀ ਸੌ ਕਿਲੋਮੀਟਰ ਤੱਕ, ਠੀਕ ਆ। ਤੇ ਇਹ ਪ੍ਰਦੀਪ ਸਿੰਘ ਅੱਜ ਜਿਹੜੇ ਆਪਣੇ ਕੋਲ ਨਗ ਨੇ ਟੋਟਲ, ਬਾਕੀ ਕੰਟੈਕਟ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ। ਨੰਬਰ ਸੰਧੂ ਸਾਹਿਬ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ ਜੀ, ਦੂਜਾ ਨੰਬਰ ਬਿਆਸੀ ਅੱਠ ਤੀਹ ਸੱਤਰ ਇੱਕ ਪੰਜੀ।
ਹਾਂ ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਇਹ ਅੱਜ ਗੱਲਬਾਤ ਸੀ, ਠੀਕ ਹੈ ਜੀ। ਅੱਜ ਨਗ ਤੁਹਾਨੂੰ ਆਪਾਂ ਦਿਖਾਉਣੇ ਸੀਗੇ। ਸੋ ਚੰਗੇ ਲੱਗੇ ਆ ਪਸ਼ੂ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਦੱਬ ਕੇ ਮੇਰੇ ਭਰਾ, ਠੀਕ ਹੈ ਜੀ। ਧੰਨਵਾਦ ਸਾਰੇ ਵੀਰਾਂ ਦਾ ਸਪੋਰਟ ਕਰਨ ਵਾਸਤੇ, ਤੇ ਜਿਹੜੇ ਮੇਰੇ ਵੀਰ ਨਵੇਂ ਜੁੜੇ ਆ ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਇਹੋ ਜਿਹੀਆਂ ਵੀਡੀਓ ਤੁਹਾਨੂੰ ਚੰਗੇ ਚੰਗੇ ਨਗ ਜਿਹੜੇ ਆਪਾਂ ਦਿਖਾਉਂਦੇ ਰਹੀਦਾ। ਧੰਨਵਾਦ ਸਾਰੇ ਭਰਾਵਾਂ ਦਾ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।